ਅੱਜ ਦਾ ਆਪਣਾ ਪੰਜਵਾਂ ਦਿਨ ਆ ਜਿਹੜਾ, ਉਹ ਸਟਾਰਟਿੰਗ ਆ ਸ਼ੰਭੂ ਬੈਰੀਅਰ ਤੋਂ ਸਿੱਧਾ ਖਨੌਰੀ ਬਾਰਡਰ ਤੇ, ਕਿਉਂਕਿ ਬਾਪੂ ਕਹਿੰਦਾ ਵੀ ਉੱਥੇ ਰਾਤ ਲਾ ਕੇ ਹੀ ਆਉਣੀ ਜ਼ਰੂਰ। ਹਾਂਜੀ ਬਾਪੂ, ਜਾਣਾ ਜ਼ਰੂਰੀ ਹੈ ਨਾ।
ਜ਼ਰੂਰ ਹੀ ਜ਼ਰੂਰ।
ਇਹ ਕਹਿੰਦਾ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਬੈਠੇ ਉੱਥੇ ਇੱਕ ਦਿਨ ਤਾਂ ਲਾ ਕੇ ਆਉਣਾ। ਤੇ ਪੰਜਵਾਂ ਦਿਨ ਅੱਜ ਆਪਣਾ ਚੜ੍ਹਾਈ ਉਧਰ ਨੂੰ ਹੈ ਈਵਨਿੰਗ ਦੀ, ਜਿਹੜੀ ਕਿ
ਦੋ ਦੋ ਵਾਰਾਂ ਦੋ ਦੋ ਦਿਨ ਅੱਗੇ ਲਾ ਕੇ ਉੱਤੇ।
ਦੋ ਦੋ ਦਿਨ ਅੱਗੇ ਲਾਏ ਅਸੀਂ ਦੋ ਵਾਰੀ ਜੀ, ਤੇ ਸੌਰੀ ਇੱਕ ਦਿਨ ਲਾ ਗਏ ਨਾ ਪਹਿਲਾਂ, ਪਰ ਦੋ ਦਿਨ।
ਪਹਿਲਾਂ ਇੱਕ ਦਿਨ ਮਗਰੋਂ ਦੋ।
ਤੇ ਅੱਜ ਹੁਣ ਫੇਰ ਅਸੀਂ ਚੱਲੇ ਹਾਂ ਸ਼ੰਭੂ ਬਾਰਡਰ ਤੋਂ ਸਿੱਧਾ ਖਨੌਰੀ ਬਾਰਡਰ ਨੂੰ ਪੈਂਡਾ ਤੈਅ ਕਰ ਰਹੇ ਹਾਂ, ਇੱਕ ਸੌ ਇੱਕੀ ਕਿਲੋਮੀਟਰ ਦਾ ਪੈਂਡਾ ਤੈਅ ਕਰ ਰਹੇ ਹਾਂ ਪੂਰਾ। ਤੇ ਉੱਥੇ ਮਿਲਦੇ ਹਾਂ ਹੁਣ Shambhu border, sorry Khanauri border ਤੇ ਨਾ।
ਹਾਂਜੀ,
ਤੇ ਬਾਈ ਵੱਧ ਤੋਂ ਵੱਧ ਯਾਰ ਯੋਗਦਾਨ ਪਾਇਆ ਕਰੋ, ਕਿ ਨਹੀਂ ਬਾਪੂ? ਆਇਆ ਕਰੋ, ਭਾਵੇਂ ਇੱਕ ਦਿਨ ਹੀ ਲਾ ਕੇ ਜਾਇਆ ਕਰੋ ਯਾਰ,
ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਸਾਰੀ ਸੰਗਤ ਨੂੰ ਆਇਆ ਕਰੋ, ਆਖਰੀ ਮੌਕਾ ਸੰਭਾਲ ਲਓਗੇ ਤਾਂ ਚੰਗੇ ਰਵਾਂਗੇ।
ਚੰਗੇ ਰਹਿ ਜਾਓਗੇ। ਸਹੀ ਗੱਲ ਆ,
ਮੁੜ ਕੇ ਤਾਂ ਇਹੀ ਸਿੰਘ ਆ ਜਿਹਨੇ ਐਡੀ ਕੁਰਬਾਨੀ ਕਰਨ ਲੱਗਾ, ਨਹੀਂ ਹੋ ਰਹੀ ਹੈ, ਵਸਦੀ ਹੈ ਦੁਨੀਆ।
ਸਹੀ ਗੱਲ ਆ, ਸਹੀ ਵਾਕਿਆ ਵਾ,
ਤਿੰਨ ਹਜ਼ਾਰ ਕਰੋੜ ਬੰਦਾ, ਤਿੰਨ ਲੱਖ ਬੰਦਾ ਵਸਦਾ ਹੀ ਆ।
ਬਿਲ ਬਿਲਕੁਲ ਬਿਲਕੁਲ। ਤੇ ਟਾਈਮ ਹੋ ਗਿਆ ਮਿੱਤਰੋ ਹੁਣ ਪੰਜ ਵੱਜ ਕੇ ਉੱਨੀ ਮਿੰਟ। ਤੇ ਆ ਦੇਖ ਸਕਦੇ ਤੁਸੀਂ ਬੋਰਡ ਤੇ ਪਟਿਆਲਾ, ਸੰਗਰੂਰ ਤੇ ਬਠਿੰਡਾ। ਹੁਣ ਆਪਾਂ ਚੱਲੇ ਆ ਪਟਿਆਲੇ ਨੂੰ, ਪਟਿਆਲੇ ਨੂੰ ਸਿੱਧਾ ਪਾਤੜਾਂ ਤੇ ਮਿੱਤਰੋ ਸਿੱਧਾ ਖਨੌਰੀ ਬਾਰਡਰ ਤੇ ਕੂਚ ਕਰ ਜਾਣਾ। ਇਹ ਆਪਣਾ ਅੱਜ ਪੰਜਵਾਂ ਦਿਨ ਹੋਊਗਾ ਜੀ। ਮਿੱਤਰੋ ਵੀ ਆਪਾਂ ਗੱਲ ਕਰਦੇ ਟੋਲ ਪਲਾਜ਼ਿਆਂ ਤੋਂ ਗੱਡੀਆਂ ਫ੍ਰੀ ਲੰਘਾਉਂਦੀ ਹਨਾ ਬਾਪੂ।
ਹਾਂਜੀ,
ਤੇ ਬਾਪੂ ਮੈਨੂੰ ਲੱਗਦਾ ਆਪਾਂ ਨੂੰ ਟੋਲ ਪੈ ਗਏ ਆ ਦੋ ਤਿੰਨ ਪਹਿਲਾਂ ਪੈ ਗਏ ਹਨਾ, ਆਪਣਾ ਸ਼ੰਭੂ ਬਾਰਡਰ ਤੇ ਆਉਂਦੇ ਹਨਾ, ਤਿੰਨ
ਤਿੰਨ ਕੁ ਪੈ ਗਏ, ਇੱਕ ਦਾਰਾਪੁਰ ਦਾ, ਫਿਰ ਲੁਧਿਆਣੇ ਵਾਲਾ, ਹਾਂ
ਦੋ ਤਿੰਨ ਤਿੰਨ ਪਏ ਹਨਾ, ਤਿੰਨ। ਤੇ ਕੱਲ ਮੈਂ ਚੰਡੀਗੜ੍ਹ ਗਿਆ, ਦੋ ਮੈਨੂੰ ਕੱਲ ਪਏ ਆ ਅਪ ਡਾਊਨ, ਤਿੰਨ ਤੇ ਚਾਰ ਸੱਤ ਹੋ ਗਏ ਨਾ, ਅਪ ਡਾਊਨ ਲਾਣਾ ਦੋ ਡਬਲ ਹੀ ਪੈ ਗਿਆ ਸੱਤ।
ਦੋ ਕੱਲ ਪਏ ਅਪ ਡਾਊਨ, ਪੰਜ ਹੋ ਪੰਜ ਹੋ ਗਏ। ਹਾਂ, ਡਬਲ ਪੈ
ਇੱਕ ਟੋਲ ਆਪਾਂ ਨੂੰ ਆਹ ਪੈ ਗਿਆ ਜੀ ਹੁਣ ਪਟਿਆਲੇ ਤੋਂ ਦੂਜਾ, ਸੌਰੀ ਆਪਣਾ ਲੁਧਿਆਣੇ ਪਟਿਆਲੇ ਜਾਂਦੇ ਨੂੰ, ਇੱਧਰ ਰਾਜਪੁਰੇ ਤੋਂ ਪਟਿਆਲਾ ਹਨਾ। ਤੇ ਮੰਨ ਕੇ ਚਲੋ ਅੱਠ ਟੋਲ ਪੈ ਗਏ ਹਨਾ, ਤੇ ਅੱਠਾਂ ਟੋਲਾਂ ਦਾ ਆਪਾਂ ਹਿਸਾਬ ਕਰੀਏ ਵੀਰੇ ਅੱਠ ਸੌ ਰੁਪਈਆ ਬਣਦਾ ਹਨਾ। ਤੇ ਆਪਾਂ ਦੋ ਦਿਨਾਂ 'ਚ ਅੱਠ, ਤਿੰਨਾਂ ਚਾਰਾਂ ਦਿਨਾਂ 'ਚ ਅੱਠ ਟੋਲ ਕ੍ਰਾਸ ਕਰ ਲਏ ਆ। ਤੇ ਹਜੇ ਪਿੰਡ ਜਾਣਾ ਬਈ ਹਨਾ, ਤੇ ਤਿੰਨ ਟੋਲ ਹੋਣ ਵਾਲੇ ਗਿਆਰਾਂ, ਗਿਆਰਾਂ ਸੌ ਰੁਪਈਆ ਬਣਦਾ ਹਨਾ। ਤੇ ਬਾਪੂ ਜੇ ਮੈਂ ਛੇ ਮਹੀਨਿਆਂ ਦਾ ਕੋਈ ਦੋ ਹਜ਼ਾਰ ਦੀ ਪਰਚੀ ਕਟਾਣਾ ਕੋਈ ਜ਼ਿਆਦਾ ਨਹੀਂ ਯੂਨੀਅਨ ਨੂੰ।
ਅਸੀਂ ਤਾਂ ਨੇ ਹਜ਼ਾਰ ਦੀ ਵੀ ਕਟਾ ਲਈ ਤੇ ਤਾਂ ਖੋਜ, ਸਾਡੇ ਪਿੰਡ ਤੇ ਹਜ਼ਾਰ ਵੀ ਨਹੀਂ ਦਿੰਦੇ ਸਾਨੂੰ ਤਾਂ।
ਲੈ ਬਾਪੂ ਕਹਿੰਦਾ ਹਜ਼ਾਰ ਦੀ ਪਰਚੀ ਵੀ ਕਟਾ ਲਓ ਕੋਈ ਜ਼ਿਆਦਾ ਨਹੀਂ। ਤੇ ਆ ਵੇਲੋ ਝੰਡੇ ਤੇ ਕੱਲਾ ਸਟਿੱਕਰ ਹੀ ਲੱਗਾ ਨਾਲੇ ਉਹ ਵੇਲੋ ਆਪਣੀ ਗੱਡੀ ਤੇ।
ਤੇ ਅਸੀਂ ਤਾਂ ਅੱਜ ਤਾਂ ਆਪਦੇ
ਤੇ ਸੋਚਿਆ ਜਾਵੇ ਵੀ ਚਾਰਾਂ ਦਿਨਾਂ 'ਚ ਗਿਆਰਾਂ ਸੌ ਰੁਪਏ ਟੋਲਾਂ ਦਾ ਬਚਿਆ।
ਅਸੀਂ ਤਾਂ ਆਪਦੇ
ਜੇ ਮੰਨ ਲਓ ਸਾਲ ਦਾ ਤਾਂ ਮੇਰੇ ਹਿਸਾਬ ਨਾਲ ਘੱਟੋ ਘੱਟ ਜਿਵੇਂ ਮੰਨ ਲਓ ਜਿਹਦੀਆਂ ਗੱਡੀਆਂ ਜ਼ਿਆਦਾ ਚੱਲਦੀਆਂ ਵੀਹ ਹਜ਼ਾਰ ਰੁਪਇਆ ਪੱਚੀ ਹਜ਼ਾਰ ਰੁਪਇਆ ਫਾਇਦਾ ਹੁੰਦਾ ਕੱਲੇ ਟੋਲਾਂ ਟੋਲਾਂ ਦਾ ਹੀ, ਠੀਕ ਆ ਨਾ। ਤੇ ਮੈਂ ਕਹਿੰਦਾ ਵੀ ਜੇ ਕੋਈ ਆ ਫੰਡ ਤੋਂ ਜਿਹੜੇ ਭੱਜਦੇ ਨਾ ਪਿੰਡਾਂ 'ਚ ਸੌ ਦੋ ਸੌ ਪਿੱਛੇ, ਉਹ ਕੋਈ ਵੱਡੀ ਚੀਜ਼ ਨਹੀਂ ਮਿੱਤਰੋ। ਦੋ ਦੋ ਹਜ਼ਾਰ ਵੀ ਰੁਪਈਆ, ਹਜ਼ਾਰ ਰੁਪਈਆ ਵੀ ਪਰਚੀ ਕਟਾਉਣਾ, ਜਿਹਦੇ ਕੋਲ ਗੱਡੀ ਆ ਵੀਰੇ ਸਟਿੱਕਰ ਲਾ ਦਿਆਂਗੇ, ਝੰਡੇ ਲਾ ਦਿਆਂਗੇ। ਤੇ ਬਈ ਮਿੱਤਰੋ ਕੋਈ ਜ਼ਿਆਦਾ ਨਹੀਂ ਮੇਰੇ ਹਿਸਾਬ ਨਾਲ ਹਜ਼ਾਰ ਰੁਪਈਏ ਤੁਸੀਂ ਛੇ ਮਹੀਨੇ ਟੋਲ ਲੰਘਾਉਣੇ ਯਾਰ, ਦੱਸੋ ਹੋਰ ਕੀ ਚਾਹੀਦਾ ਯਾਰ। ਇਹ ਵੇਖਣ ਵਾਲੀ ਸੋਚਣ ਵਾਲੀ ਗੱਲ ਆ ਨਾ ਬਾਪੂ। ਉਹ ਪਹੁੰਚ ਗਏ ਆਪਾਂ ਖਨੌਰੀ ਬਾਰਡਰ ਫਾਈਨਲੀ, ਕਿ ਨਹੀਂ ਬਾਪੂ?
ਸਾਰੀ ਦਾ ਕੋਈ ਨਹੀਂ ਮਿਲੀ। ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ
ਸ਼ੰਭੂ ਬਾਰਡਰ ਤੋਂ ਡਾਇਰੈਕਟ ਹਰਿਆਣੇ ਵਿੱਚ ਦੀ ਹੁੰਦੇ ਹੋਏ ਤੇ ਪਹੁੰਚ ਗਏ ਖਨੌਰੀ ਬਾਰਡਰ।
ਖਨੌਰੀ ਬਾਰਡਰ।
ਤੇ ਦੇਖ ਸਕਦੇ ਤੁਸੀਂ ਮਾਹੌਲ ਇੱਥੇ, ਤੁਹਾਨੂੰ ਅੱਗੇ ਵੀ ਦਿਖਾਇਆ ਹੋਇਆ, ਪਹਿਲਾਂ ਵੀ ਆਏ ਆਪਾਂ ਦੋ ਵਾਰੀ ਇੱਥੇ। ਤੇ ਅੱਜ ਫਿਰ ਬਾਪੂ ਕਹਿੰਦਾ ਵੀ ਜਾਣਾ ਹੀ ਜਾਣਾ, ਬਾਪੂ ਸੀਰੀਅਸ ਲੈ ਗਿਆ ਗੱਲ ਨੂੰ, ਕਹਿੰਦੇ ਬਾਪੂ।
ਨਹੀਂ ਲੈਣਾ ਹੀ ਆ ਉੱਥੇ ਤਾਂ ਹੁਣ ਅੰਦਰ ਲਾਤੇ, ਉੱਥੇ ਲਾਤੇ, ਹੁਣ ਇੱਥੇ ਲਾ ਦਿਆਂਗੇ ਇੱਕ ਦਿਨ ਰਾਹ।
ਹਾਂ ਦੇਖੋ ਬਈ ਮਿੱਤਰੋ, ਗੱਡੀ ਆਪਣੀ ਤੁਹਾਨੂੰ ਪਤਾ ਪੱਕੀ ਪਾਰਕਿੰਗ ਹੈਗੀ ਇੱਥੇ, ਉੱਥੇ ਲਾਉਣੇ ਆ। ਤੇ ਬਹੁਤ ਲੰਮਾ ਕਾਫਲਾ, ਤੁਹਾਨੂੰ ਪਤਾ ਹੀ ਹੈ ਚੀਜ਼ ਦਾ।
ਪਹਿਲਾਂ ਕਿੱਥੋਂ ਦੇ ਚਾਚਾ ਖੜੀਆਂ ਟਰਾਲੀਆਂ।
ਕਿੱਥੋਂ ਮੁੜਦੇ ਨੇ ਬਾਪੂ ਆਪਾਂ? ਆਪਾਂ ਉਹ ਮੁੜਦੇ ਨੇ ਨਾ ਬਾਪੂ,
ਆ ਉੱਥੋਂ ਆਓਗੇ ਤੇ ਆਓਗੇ,
ਉੱਥੋਂ ਮੁੜਦੇ ਨੇ, ਇੱਥੋਂ ਮੁੜਦੇ ਨੇ ਮਿੱਤਰੋ। ਅਸੀਂ ਆ ਰਹੀ ਆਪਣੀ ਨਹੀਂ ਸਿੱਧਾ ਆਪਾਂ ਗੱਡੀ ਲਾ ਦਈਏ ਸਾਈਡ ਤੇ ਅੱਗੇ ਉਧਰ ਵਾਂਗੂ।
ਸਿੱਧਾ ਚੱਲਣਾ ਤਾਂ ਆਉਂਦੇ ਮੁੜਿਆ ਆਵਾਂਗੇ।
ਭੁੱਖ ਵੀ ਬਹੁਤ ਲੱਗੀ ਹੈ ਤੇ ਪ੍ਰਸ਼ਾਦਾ ਪ੍ਰਸ਼ੂਦਾ ਛਕਦੇ ਆ ਨਾ ਆਪਾਂ। ਗੱਡੀ ਆਪਣੀ ਲੰਘੀ ਲੰਘੀ ਜਾਣੀ, ਗੱਡੀ ਗੱਡੀ ਲੰਘੀ ਜਾਣੀ ਬਾਪੂ।
ਇੱਥੇ ਲੱਗਣੀ।
ਉੱਥੇ ਤਾਂ ਪੂਰਾ ਰਸ਼ ਆ, ਹੁਣ ਸਾਈਡ ਤੇ ਲਾ ਦਾਂਗੇ ਨਾ। ਪਹੁੰਚ ਚੁੱਕੇ ਆ ਨਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੋ ਵੀ ਮੈਂਬਰ ਆ ਨਾ, ਤੇ ਝੰਡੇ ਲੈ ਕੇ ਆਪਦੇ ਆਪਾਂ ਪਹੁੰਚ ਗਏ ਖਨੌਰੀ ਬਾਰਡਰ ਤੇ, ਤੇ ਜਾਂਦੇ ਆ ਐਂਟਰੀ ਮਾਰਦੇ ਆ ਨਾ। ਤੇ ਅਸੀਂ ਫਾਈਨਲੀ ਪਹੁੰਚ ਗਏ ਆ ਤੇ ਹੁਣ ਜਾਂਦੇ ਅੱਗੇ ਦਾ ਤੁਹਾਨੂੰ ਮਾਹੌਲ ਦਿਖਾਉਣੇ ਆ। ਚਲੋ ਬਾਪੂ ਜੀ ਚੱਲੀਏ ਫਿਰ ਆਪਾਂ।
ਚਲੋ ਜੀ ਆਓ ਚੱਲੀਏ।
ਇਹ ਆਦਾ ਜਿੰਨੇ ਵੀ ਜੋਗੀਆਂ ਸੇਵਾ ਨਿਭਾਉਣ ਆਏ ਭਰਾਵੋ। ਨਹੀਂ ਬਾਪੂ?
ਹਾਂਜੀ, ਜਿੰਨੇ ਜੋਕਰੇ ਨਿਭਾਵਾਂਗੇ ਵੀ, ਪਹਿਰਾ ਵੀ ਦੇਵਾਂਗੇ ਰਾਤ ਨੂੰ।
ਹਾਂਜੀ ਹਾਂਜੀ, ਪਹਿਰਾ ਵੀ ਦੇਵਾਂਗੇ ਰਾਤ ਨੂੰ। ਠੀਕ ਆ ਬਾਪੂ ਜੀ, ਚਲੋ। ਆਪ ਕਹਿੰਦੇ ਆ ਸਹੀ ਗੱਲ ਆ, ਅਸੀਂ ਤਾਂ ਹਰੇਕ ਨੂੰ ਕਹਿੰਦੇ ਕੋਈ ਗੱਲ ਨਹੀਂ, ਤੇਲ ਗੱਡੀਆਂ ਸਾਡਾ ਤੁਰਨ ਵਾਲੇ ਬਣੋ ਹਨਾ।
ਸਕਦੇ ਬਾਬਾ ਜੀ ਕੀ ਗਲਤ ਹੈ? ਕਰਨ ਵਾਲੇ ਬਣੋ।
ਤੇ ਨਹੀਂ ਵਧੀਆ, ਚਲੋ ਆ ਵਧੀਆ ਸੇਵਾ ਨਿਭਾ ਰਹੇ ਬਾਪੂ ਜੀ ਹਨਾ। ਤੇ ਬਾਕੀ ਤੁਹਾਨੂੰ ਦੱਸਿਆ ਵੀ ਜਿਵੇਂ ਇਕੱਠ ਨਾਲ ਹੀ ਹੈ ਜੀ,
ਬਹੁਤ ਧੰਨਵਾਦ ਜੀ।
ਕਾਸਣਾ ਜੀ ਇਹ ਏਕਾ ਏਕਾ ਹੀ ਹੈ ਨਾ।
ਜਿੰਨਾ ਹੌਸਲਾ ਹੁੰਦਾ ਬੰਦੇ ਨੂੰ ਹੌਸਲਾ ਹੁੰਦਾ। ਏਕਾ ਤਾਂ ਏਕਾ ਹੀ ਬਾਪੂ
ਏਕਾ ਬੰਦਾ ਡਿੱਗਣ ਡਿਆ ਨਾ, ਦੋ ਬੰਦੇ ਹੌਸਲਾ ਦੇ ਦੇਣ ਤੇ ਉਹ ਉੱਥੇ ਤਕੜਾ ਹੋ ਜਾਂਦਾ।
ਖੜਾ ਜਾਂਦਾ। ਹਾਂਜੀ ਹਾਂਜੀ, ਨਹੀਂ ਬਹੁਤ ਖੁਸ਼ੀ ਹੁੰਦੀ ਚਲੋ ਵੇਖ ਕੇ ਨਾ, ਤੇ ਚਲੋ ਚੰਗੀ ਗੱਲ ਆ ਜੀ।
ਬਾਕੀ ਸ- ਮੋਰਚਾ ਵੀ ਸਿਰੇ ਤੇ ਲੱਗਾ ਖੜਾ, ਇਹ ਵੀ ਗੱਲ ਹੈ।
ਜਮਾਂ ਐਂਡ ਤੇ ਇਹੀ ਕੰਮ
ਇੱਕ ਉਹ ਉਹ ਕੋਈ ਆਪਦੇ ਬਾਬਤ ਥੋੜ੍ਹਾ ਕੁਰਬਾਨੀ ਦੇਣ ਲੱਗਾ, ਸਾਰੀ ਦੁਨੀਆ ਬਾਬਤ ਦੇਣ ਲੱਗਾ।
ਨਾ ਜੀ ਨਾ, ਆਪਣੇ ਬੱਚਿਆਂ ਲਈ ਕੋਈ ਦਿੰਦਾ,
ਹਾਂ
ਸਹੀ ਹੈ,
ਦੇਸ਼ ਲਈ ਵੱਖਰੀ ਛੱਡੋ, ਕੋਈ ਆਪਣੇ ਬੱਚਿਆਂ ਦਾ ਨਾ ਮੈਂ ਇਹਨੂੰ ਆਪੇ ਭੈਣ ਚ ਪਲਦੇ ਰਹਿਣਗੇ ਕੋਈ।
ਹਾਂ,
ਸਹੀ।
ਅਸੀਂ ਤਿੰਨ ਵਜੇ ਉੱਠਦੇ ਆ ਤੇ ਪਹਿਲਾਂ ਨਾਮ ਤੇ ਲਾਈਦਾ ਘੰਟਾ ਸਵਾ ਘੰਟਾ ਨਾਮ ਜਪੀਦਾ, ਫਿਰ ਉਸ ਤੋਂ ਬਾਅਦ ਚ ਪਾਣੀ ਗਰਮ ਹੋ ਜਾਂਦਾ, ਰਾੜ ਲਾ ਦੇ।
ਅੱਛਾ ਜੀ, ਅੱਛਾ ਜੀ। ਤੇ ਠੰਡ ਠੁੰਡ ਲੱਗਦੀ ਜਮਾਂ?
ਠੰਡ ਕਿਹੜੀ ਐ ਇੱਥੇ, ਬਾਬੇ ਨਾਨਕ ਦੀ ਫੁੱਲ ਕਿਰਪਾ।
ਅੱਛਾ ਜੀ, ਹਨਾ।
ਹਾਂ, ਕੋਈ ਠੰਡ ਨਹੀਂ, ਘਰੇ ਠੰਡ ਮਨਾਈ ਦੀ ਐ, ਇੱਥੇ ਨਹੀਂ ਮੰਨੀ ਜਾਂਦੀ।
ਸਹੀ ਇਹ ਸੰਗ ਘਰੇ ਦੇ ਮੰਨਦੇ ਹਾਂ ਵਾਕਈ ਇੱਥੇ ਸੰਗਤ ਦਾ ਬਹੁਤ ਫਰਕ ਆ ਜੀ, ਪੈਂਦਾ ਫਰਕ ਜਿੱਥੇ ਸੰਗਤ ਇਕੱਠ ਜੀ ਕਹਿੰਦੇ ਰੱਬ ਵਸਦਾ।
ਦੂਰੋਂ ਹੀ ਪੈ ਜਾਂਦਾ
ਸਹੀ ਆ। ਤੇ ਹੁਣ ਆਪਾਂ ਬੈਠੇ ਬਾਈ ਉਹਨਾਂ ਕੋਲੇ ਤੇ ਅੱਗ ਚੱਲੀ ਜਾਂਦੀ ਸੀ ਤੇ ਬਾਈ ਉਹਨਾਂ ਨੇ ਮੂੰਗਫਲੀ ਖਵਾਈ। ਕਿਹੜਾ ਪਿੰਡ ਬਾਈ ਆਪਣਾ?
ਮੈਨੂੰ ਸਾਗਰਾ ਬਾਈ,
ਸਾਗਰਾ। ਅੱਛਾ, ਨੇੜੇ ਆ ਨਾ ਬਾਈ ਇੱਥੇ,
ਪਟਿਆਲੇ ਡਿਸਟ੍ਰਿਕਟ 'ਚ।
ਪਟਿਆਲੇ ਡਿਸਟ੍ਰਿਕਟ 'ਚ ਆ ਬਾਈ ਉਹਨਾਂ ਦਾ ਪਿੰਡ, ਦਸ ਕਿਲੋਮੀਟਰ ਹੀ ਇੱਥੋਂ ਖਨੌਰੀ ਬਾਰਡਰ ਤੋਂ। ਇੰਨਾ ਕੀ ਆ ਨਾ ਬਾਈ?
ਹਾਂਜੀ।
ਅੱਛਾ ਠੀਕ ਆ ਬਾਈ। ਤੇ ਵਧੀਆ ਬਾਈ ਉਹਨੇ ਅੱਗ ਮਾਲੀ ਤੇ ਗੱਲਾਂ ਕਰਦੇ ਸੀਗੇ ਜੋ ਵੀ ਹਨਾ। ਕਿਵੇਂ ਠੀਕ ਆ ਬਾਪੂ?
ਵਧੀਆ ਜੀ, ਚੜ੍ਹਦੀ ਕਲਾ।
ਵਧੀਆ ਸੇਕੀ ਜਾਂਦੇ ਅੱਗ।
करया था फोन आधे में तो बिजी थे और सुबह तो फोन करया था।
ਆ ਦੇਖ ਲਓ ਤੁਸੀਂ ਬਾਈ ਹੁਣੀ।
ਪਤਾ ਲਾ ਲਓ ਤੁਹਾਨੂੰ।
नूना घर तभी करूं मैं कह दे पीछे लान में भी आने
ਉਹ ਲਾਲਾ ਚਾਚੇ ਸਾਡੀ ਸਟੇਜ ਤੇ ਬੰਬੇ ਦੀ
ਹੈਂ
आटे उट्टे सारे देने पड़ जाएंगे वहां।
ਹੈ।
ਹੋਰ ਬਾਪੂ ਜੀ ਠੀਕ ਠਾਕ ਫਿਰ?
ਬਹੁਤ ਵਧੀਆ ਐਨ ਗੁਰੂ ਦੀ ਕਿਰਪਾ।
ਤੇ ਚੱਲੀ ਜਾਂਦਾ ਮੋਰਚਾ ਵਧੀਆ ਹੈ?
ਮੈਂ ਕਿਹਾ ਜੀ ਧੰਨ ਧੰਨ ਕਰਾਈ ਪਈ ਆ ਮੋਰਚੇ ਨੇ ਤਾਂ।
ਚਲੋ ਵਧੀਆ ਜੀ ਵਧੀਆ। ਤੇ ਅਸੀਂ ਬਾਈ ਪਿਛਲੀ ਵਾਰ ਵੀ ਆਏ ਜੋ ਇੱਥੇ ਖਨੌਰੀ ਬਾਰਡਰ ਗੱਡੀਆਂ ਦਾ ਕਾਫਲਾ ਲੈ ਕੇ, ਤੇ ਆਪਣੇ ਬਾਪੂ ਜੀ ਉਹਨਾਂ ਕੋਲੇ ਬੈਠੇ ਸੀ ਉਦਣ ਵੀ, ਤੇ
ਪਹਿਲਾਂ ਆਪਾਂ ਉੱਥੇ ਕਿੱਥੇ ਗਏ ਤੇ ਜਾਂ ਪਹਿਲਾਂ ਕਈ ਸਾਲ ਹੋ ਗਏ।
ਤੇ ਅੱਜ ਵੀ ਸਾਨੂੰ ਬਾਪੂ ਜੀ ਨੂੰ ਟੱਕਰ ਗਏ ਹਨਾ। ਕਿਵੇਂ ਹੋ ਗਈ ਆ ਗੁੱਡ ਮਾਰਨਿੰਗ ਸੱਜਰੀ ਸਵੇਰ ਇੱਥੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਇੱਥੇ ਮਨ ਵਰਤੇ ਬੈਠੇ ਹਨਾ। ਤੇ ਬਾਪੂ ਜੀ ਮੇਰੀ ਡਿਊਟੀ ਲਾ ਕੇ ਕਹਿੰਦੇ ਚਾਹ ਬਣੀ ਜਾਂਦੀ। ਹੋਰ ਬਾਪੂ ਜੀ ਠੀਕ ਠਾਕ ਜੀ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ ਹੈ। ਤੇ ਕੋਈ ਬਾਪੂ ਨੇ ਵੀ ਉੱਠ ਖੜੇ ਟਾਈਮ ਨਾਲ।
ਅਸੀਂ ਪਹਿਰੇ ਤੋਂ ਹੀ ਆਏ ਹਾਂ।
ਆਹ ਸੱਚ ਪਹਿਰੇ ਨਾਲ ਪਹਿਰੇ ਹੁੰਦਾ ਤੁਹਾਡਾ ਤਾਰਾ ਸਾਰੀ ਰਾਤ ਨਾ ਜੀ, ਮਤਲਬ ਸਾਰੀ ਰਾਤ ਹੀ ਜਾਗ ਕੇ ਦਿੰਦੇ ਨੇ ਬਾਪੂ ਜੀ।
ਉਹ ਉੱਥੇ
ਤੇ ਬਈ ਵੇਖ ਲਓ ਬਾਪੂ ਨੇ ਸਾਰੀ ਰਾਤ ਪਹਿਰਾ ਦਿੰਦੇ ਜਾਗ ਕੇ।
ਡੱਲੇਵਾਲ ਦੇ ਕੋਲੇ।
ਤੇ ਫਿਰ ਸੁਬਾਹ ਹੀ ਸੌਂਦੇ ਬਾਪੂ ਜੀ ਦੁਪਹਿਰੇ ਹਨਾ, ਜਿੰਨੀ ਕੁ ਚਲੋ ਨੀਂਦ ਆ ਜੇ ਹਨਾ।
ਚਾਰ ਘੰਟੇ ਇਸ ਉਮਰ ਦੇ ਵਿੱਚ ਆਜੇ ਬਹੁਤ ਹੈ।
ਬਹੁਤ ਹੈ ਹਾਂਜੀ ਠੀਕ ਆ। ਤੇ ਦੇਖ ਸਕਦੇ ਹੋ ਨਾ। ਨਹੀਂ ਦੂਜਾ ਬਾਪੂ ਲਾ ਗਿਆ ਆਪਣੀ ਡਿਊਟੀ ਚਾਹ ਤੇ। ਬਾਪੂ ਕਹਿੰਦਾ ਮੈਂ ਦੁੱਧ ਪਾਦਾ ਚਾਹ ਉਬਲ ਨਾ ਜਾਵੇ। ਉਹ ਚ ਪਾਣੀ ਕਿੰਨੀ ਆ? ਇਹ ਚ ਪਾ ਦੇ, ਇਹ ਚ ਹੈਗੀ ਆ ਬਾਪੂ ਪਹਿਲਾਂ ਚਾਹ। ਦੇਖਾ ਕੀ ਚੀਜ਼ ਇਹ 'ਚ, ਸ਼ਾਇਦ ਪਾਣੀ ਹੋਵੇ। ਪਾਣੀ ਹੈ ਜੀ ਇਹ ਚ, ਗਰਮ ਪਾਣੀ ਆ। ਦੇਵਾਂ ਤੁਹਾਨੂੰ? ਲਓ ਜੀ, ਦੇਖੋ ਹੱਥ ਤੇ ਨਾ ਪੈ ਜੇ।
ਕੋਈ ਨਹੀਂ ਕੋਈ ਨਹੀਂ, ਬਸ ਬਸ ਤੂੰ ਨਾ ਸੀਗਾ ਯਾਰ,
ਬਹੁਤ। ਅੱਛਾ ਧੋਣਾ ਸੀ,
ਚੱਲ ਪਾ ਦੇ ਹੁਣ
ਦੱਸ ਦਿਓ ਜੀ।
ਬਸ।
ਅੱਛਾ ਦੇ ਦੇਖ ਸਕਦੇ ਤੁਸੀਂ।
ਇਹ ਇਹਦੇ ਚ ਨਾ ਕਾਫੀ ਪਾਣੀ ਕੱਢ ਦੀ।
ਕੋਈ ਨਹੀਂ ਕੱਢ ਦੇਣਾ ਪਹਿਲਾਂ ਉਬਾਲਾ ਲੈਂਦੇ।
ਵਾਲ ਦੇ ਪੀਣ ਵਾਲਾ।
ਤੇ ਆਹ ਤੇ ਮਿੱਤਰੋ ਆਪਣਾ ਬਿਸਤਰਾ, ਮੰਜਾ ਮੁੰਜਾ ਲੱਗਾ ਸੀ ਪੂਰਾ ਓਕੇ ਸੀ ਕੰਮ। ਦੇਖ ਸਕਦੇ ਤੁਸੀਂ ਮਾਹੌਲ। ਲਓ ਵੀ ਕੱਪੜੇ ਹੋ ਗਏ ਫੇਰ ਚੇਂਜ, ਮਾਰਨਿੰਗ ਮਾਰਨਿੰਗ ਹੋ ਗਈ ਠੰਡ ਜ਼ਿਆਦਾ। ਤੇ ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਮੋਟਰ ਗੈਰੇਜ ਹੈ ਇਹ ਥਿੰਦ ਥਿੰਦ ਮੋਟਰ ਪਾਰਟਸ ਮਿੱਤਰੋ। ਇਹ ਬਾਈ ਨੇ ਸਾਰਾ ਕਿਸਾਨੀ ਦੇ ਹੱਕ 'ਚ ਹੀ ਕਹਿੰਦਾ ਵੀ ਬਾਈ ਇੱਥੇ ਸਾਰੀਆਂ ਜੋ ਵੀ ਟਰਾਲੀਆਂ ਬਾਹਰ ਤੁਸੀਂ ਦੇਖ ਸਕਦੇ ਹੋ ਨਾ, ਤੇ ਇੱਧਰ ਹੀ ਲਾਉਣੀਆਂ। ਵੀ ਬਾਈ ਕਹਿੰਦਾ ਵੀ ਮੈਂ ਹੀ ਦਿੱਤਾ ਤੁਹਾਨੂੰ ਸਾਰਾ ਬਹੁਤ ਖੁੱਲ੍ਹਾ ਥਾਂ, ਵੀ ਜੋ ਮਰਜ਼ੀ ਖਾਓ ਪੀਓ ਨਹਾਓ ਕੁਛ ਮਰਜ਼ੀ ਕਰੋ। ਤੇ ਇਹ ਸਾਰਾ ਇੱਥੇ ਟਰੈਕਟਰ ਡੱਕੋ, ਟਰਾਲੀਆਂ ਡੱਕੋ, ਗੱਡੀਆਂ ਡੱਕੋ। ਤੇ ਇਹ ਵੀ ਇੱਕ ਬਹੁਤ ਵੱਡਾ ਯੋਗਦਾਨ ਆ ਬਾਈ ਥਿੰਦ ਮੋਟਰ ਦਾ। ਇਹਦਾ ਵੀ ਉੱਠ ਖੜਿਆ ਕਿ ਨਹੀਂ ਦੱਸ ਇਹਲਾ। ਬਾਪੂ ਦਾ ਬਿਸਤਰੇ ਗੋਲ ਕਰੀ ਜਾਂਦਾ, ਤੂੰ ਅਜੇ ਟਰਾਲੀ 'ਚ ਹੀ ਵੜਿਆ ਪਿਆ।
ਤੂੰ ਵੇਖਦਾ ਤੂੰ ਤੈਨੂੰ ਪਿਆ ਹੁੰਦਾ ਦੇਖੇ ਤਾਂ ਪਤਾ ਲੱਗੂ ਨਾ ਚਾਚੀ ਕੋਲ ਕਿ ਗਿਆ ਮੈਂ ਕੋਈ ਉੱਠਦਾ ਹੀ ਨਹੀਂ ਸੀ ਚਾਚੀ, ਇਹ ਮੈਂ ਮਸਾਂ ਲਿਆਇਆ ਖਿੱਚ ਖੁੱਚ ਕੇ, ਤੇਰਾ ਗੁੱਟ ਉਤਰਿਆ ਪਿਆ ਸੀਗਾ, ਇਹ ਆਉਂਦਾ ਹੀ ਨਹੀਂ ਸੀ।
ਆਹੋ
ਹਾਂ
ਨਹੀਂ ਨਹੀਂ ਸਹੀ ਹੈ ਸਹੀ ਹੈ।
ਇਹ ਤੂੰ ਭੱਜਣਾ, ਮੇਰੀ ਸ਼ਿਕਾਇਤ ਲਾਤੀ ਆ।
ਤੂੰ ਕਹਿਣਾ ਵੀ ਨਹੀਂ ਸ਼ਿਕਾਇਤ ਲਾਤੀ ਹੈ, ਸਹੀ ਹੈ। ਲੈ ਮਿੱਤਰੋ ਆਪੋ ਜ਼ਿਆਦਾ ਮੰਜਾ ਬਿਸਤਰਾ ਇਕੱਠਾ ਕਰਤਾ।
ਆਉਂਦਾ ਹੀ ਮੈਂ ਕੋ ਵੇਲਾ ਮਾਤਾ ਹੀ ਵੇਲਾ
ਤੇ ਇਹੀ ਹੁੰਦਾ ਵੀ ਆਦਾ ਸਾਰੇ ਨੇ ਆਪੋ ਆਪਣਾ ਫਰਜ਼ ਨਾ ਸਮਝੋ। ਇੱਥੇ ਕੋਈ ਭਾਂਡਾ ਧੋ ਦਿਓ, ਜੋ ਆਦਾ ਮੰਜਾ ਬਿਸਤਰਾ ਉਹ ਇਕੱਠਾ ਕਰ ਦਿਓ। ਕਿਹੜੇ ਬਾਪੂ ਇਹ ਚੀਜ਼ ਹੁੰਦੀ ਜ਼ਰੂਰੀ,
ਦੇਖੋ ਨਾ, ਜਿਹੜਾ ਸਫ਼ਰ ਦਾ ਕੰਮ ਹੈ ਤਾਂ ਐਂ ਹੁੰਦਾ, ਹੱਥ ਬੜਾ ਸੀ।
ਇਹੀ ਹੁੰਦਾ। ਸਹੀ ਹੈ ਸਹੀ ਹੈ ਸਹੀ। ਤੇ ਚਾਹ ਬੜੀ ਵਧੀਆ ਬਣੀ ਮਿੱਤਰੋ। ਤੇ ਬਾਪੂ ਰੱਖਣ ਲੱਗਾ ਆਪਦਾ ਬਿਸਤਰਾ ਗੱਡੀ 'ਚ। ਠੀਕ ਆ ਬਾਪੂ, ਫਿਰ ਗਿਆਰਾਂ ਕੁ ਵਜੇ ਚੱਲ ਗਏ।
ਵੇਖ ਲਾਂਗੇ ਜਦ ਕੋ ਰਿਸ਼ਤੇਦਾਰ ਜਾਣ ਤੋਂ ਪਹਿਲਾਂ ਚੱਲ ਵੜੀਏ।
ਚਲੋ ਰਿਸ਼ਤੇਦਾਰਾਂ ਨੂੰ ਦਿਖਾ ਦਿਆਂਗੇ ਹਨਾ ਪਹਿਲਾਂ ਪਹਿਲਾਂ। ਉਹ ਰਿਸ਼ਤੇਦਾਰ ਬੰਦਾ ਬੜਾ ਨਾ, ਵੈਸੇ ਰਿਸ਼ਤੇਦਾਰ ਨਹੀਂ। ਤੇ ਬਾਕੀ ਬਾਪੂ ਪਿਆ ਸੀ ਗੱਡੀ 'ਚ ਹੀ ਰਾਤ। ਬਾਪੂ ਕਿਵੇਂ ਰਿਹਾ ਗੱਡੀ, ਠੰਡ ਤਾਂ ਨਹੀਂ ਲੱਗੀ? ਹੈਂ
ਆਪਾਂ ਤਾਂ ਨਜ਼ਾਰੇ ਲਏ ਆ।
ਪੂਰੇ ਨਜ਼ਾਰੇ ਲਏ ਆ।
ਹੋਰ ਨਾ ਨਾ ਨਾ, ਠੰਡ ਕਿੱਥੇ ਲੱਗਦੀ, ਠੰਡ ਤਾਂ
ਮੈਂ ਠੰਡ ਨਾ ਲੱਗੀ ਹੋਵੇ ਕਿਤੇ। ਨਹੀਂ ਮੈਂ ਵੀ ਵਧੀਆ ਰਿਹਾ, ਮੇਰਾ ਤਿੰਨ ਰਜਾਈਆਂ ਥੱਲੇ ਵਿਛਾਈਆਂ ਤੇ ਇੱਕ ਉੱਤੇ ਲਈ ਪੂਰਾ ਗੱਦਾ ਪੂਰਾ ਕਰ ਲਿਆ। ਬਾਪੂ ਕਹਿੰਦਾ ਵਾਧੂ ਹੈ। ਸਹੀ ਆ, ਨੀਂਦ ਆਈ ਵਧੀਆ ਬਾਪੂ।
ਠੰਡ ਜ਼ਿਆਦਾ ਅੱਜ।
ਅੱਜ ਠੰਡ ਜ਼ਿਆਦਾ ਹੀ, ਕੱਲ ਵੀ ਉੱਥੇ ਸੀਗੇ ਅਸੀਂ, ਕੱਲ ਸ਼ੰਭੂ ਤੇ ਬਹੁਤ ਜ਼ਿਆਦਾ ਸੀ ਹਨਾ। ਕੱਲ ਹੀ ਮਸਾਂ ਹੀ ਨਿਕਲਿਆ ਸੂਰਜ ਆ।
ਕੱਲ ਹਵਾ ਵਗਦੀ ਸੀ ਬਹੁਤ।
ਤੇ ਉਹ ਚੰਡੀਗੜ੍ਹ ਦੀ ਮੈਂ ਉੱਥੇ ਧੁੱਪ ਲੱਗੀ ਸੌ ਦੀ, ਬਹੁਤ ਜ਼ਿਆਦਾ ਧੁੱਪ ਸੀ ਕਰੜੀ, ਤਾਂ ਕਰਕੇ।
ਠੀਕ ਹੈ ਯਾਰ, ਆ ਬੰਦੇ ਦੀ ਕੁਰਬਾਨੀ ਨਹੀਂ ਕਿੰਨੀ ਜਗ੍ਹਾ ਹੈ।
ਸਹੀ ਗੱਲ। ਮੈਂ ਅੱਗੇ ਆ ਵੀਡੀਓ ਪਾਈ ਬਾਪੂ, ਵਾਕਿਆ ਵੀ ਬਾਪੂ ਕਹਿੰਦਾ ਵੀ ਕੁਰਬਾਨੀ ਅੱਗੇ ਵੀ ਜਿਵੇਂ ਕਹਿੰਦਾ ਵੀ ਥਿੱਦ ਮੋਟਰ ਜਿਹੜਾ ਪਾਰਟ ਆ ਨਾ, ਕਿੱਡੀ ਵੱਡੀ ਕੁਰਬਾਨੀ ਹੈ ਯਾਰ।
ਹੂੰ। ਉਹ ਸਬਜ਼ੀ ਅਸੀਂ ਲਾ ਕੇ ਗਏ ਅੱਗੇ,
ਕਿੰਨੀ ਜਗ੍ਹਾ ਵੇਖੋ ਤੁਸੀਂ ਯਾਰ, ਕਿੰਨਾ ਪਿੱਛੇ ਥਾਂ ਬਹੁਤ ਪਿਆ, ਕਿੱਲਾ ਥਾਂ ਦਾ ਘੱਟੋ ਘੱਟ ਪੂਰਾ ਕਿੱਲਾ ਲੈ ਵੇਲੋ।
ਇਹ ਕਿੱਲਾ ਪੂਰਾ।
ਤੇ ਸਾਰਾ ਬਾਈ ਕਹਿੰਦਾ ਵੀ ਇਸੇ ਕਰਕੇ ਦਿੱਤਾ ਹੋਇਆ ਸਿਰਫ, ਹਨਾ ਬਾਪੂ?
ਉਹ ਜਿਹੜੀ ਸਬਜ਼ੀ ਨਾ ਅਸੀਂ ਲਾਈ ਅੱਗੇ, ਹਾਂ, ਉਹ ਇਹ ਆਂਦਾ ਵੀ ਲਾ ਲਓ ਇੱਥੇ, ਤੇ ਹੁਣ ਇਹਨੇ ਮਕਾ ਲਾ ਕੇ ਬੈ।
ਅੱਛਾ ਸਬਜ਼ੀ ਤੁਸੀਂ ਲਾਈ ਜੀ, ਠੀਕ ਆ। ਹੋਰ ਬਾਈ ਕੁਰਬਾਨੀਆਂ ਕਿਤੇ ਕੋਈ ਸਿੰਗ ਨਹੀਂ ਲੱਗੇ ਹੁੰਦੇ ਕੁਰਬਾਨੀਆਂ ਦੇ, ਇਹ ਚੀਜ਼ਾਂ ਹੀ ਹੁੰਦੀਆਂ ਕੁਰਬਾਨੀਆਂ।
ਬਿਲਕੁਲ ਬਿਲਕੁਲ।
ਕਿਸੇ ਨੇ ਕੋਈ ਯੋਗਦਾਨ ਪਾਦਾ, ਕੋਈ ਇੱਥੇ ਪਹੁੰਚ ਗਿਆ, ਕੋਈ ਲੰਗਰ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ ਬਾਈ, ਇਹ ਚੀਜ਼ਾਂ ਹੁੰਦੀਆਂ। ਜ਼ਰੂਰੀ ਨਹੀਂ ਹੁੰਦਾ ਵੀ ਚਲੋ ਹਨਾ ਰਹਿੰਦੇ।
ਅਸੀਂ ਪੰਜ ਸੱਤ ਬੰਦੇ ਰਹਿੰਦੇ ਹੀ ਹੈ,
ਲਓ ਬਾਪੂ ਕਹਿੰਦੇ ਕਿੰਨੇ ਬਾਪੂ?
ਪੰਜ ਜਾਂ ਸੱਤ।
ਅੱਛਾ ਪੱਕੇ ਨਾ, ਆਪਣਾ ਪਿੰਡ ਲਵਾਮ ਸੀ ਨਾ ਆ ਤੁਹਾਡਾ ਸ਼ਕੂਰ ਹਨਾ, ਠੀਕ ਆ ਬਾਈ।
ਹਾਂ ਨਾ, ਸ਼ਕੂਰ। ਹਾਂ, ਸ਼ਕੂਰ।
ਉਹਨਾਂ ਇਹ ਦੇ ਸਕਦੇ ਲੰਗਰ ਹਾਲ ਜਿਹਦੇ ਵਿੱਚ ਸਮਝ ਲਓ ਆਪਣਾ ਸਾਰਾ ਪਿਆ ਹਨਾ ਬਾਈ, ਗੰਡੇ ਗੁੰਡੇ, ਗਾਜਰਾਂ ਗੁਜਰਾਂ ਬਸ। ਤੇ ਇਹ ਕੋਈ ਲੰਗਰ ਦੀ ਘਾਟ ਨਹੀਂ ਮਿੱਤਰੋ ਕਿਸੇ ਵੀ ਤਰ੍ਹਾਂ ਦੀ ਇੱਥੇ, ਕਿਰਪਾ ਚੱਲਦੀ ਆ।
ਬਾਬੇ ਦੀ ਕਿਰਪਾ ਜੀ।
ਤੇ ਬਾਈ ਕਿਹੜਾ ਪਿੰਡ ਸੀ ਆਪਣਾ?
ਭੁੰਦੜ ਪਿੰਡ ਆ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਸ਼੍ਰੀ ਮੁਕਤਸਰ। ਇਹ ਤੁਹਾਡੇ ਵੱਲੋਂ ਲੰਗਰ ਲਾਇਆ ਗਿਆ ਨਾ ਬਾਈ?
ਹਾਂਜੀ, ਸਾਡੇ ਸਾਰੇ ਪਿੰਡ ਵੱਲੋਂ ਆ।
ਠੀਕ ਠੀਕ
ਉੱਨੀ ਦਸੰਬਰ ਦਾ ਲੰਗਰ ਲੱਗਿਆ।
ਠੀਕ ਆ, ਭੁੰਦੜ ਪਿੰਡ ਮੁਕਤਸਰ। ਵੇਖੋ ਵੀ ਮਿੱਤਰੋ ਆਟਾ।
ਦਸ ਬਾਰਾਂ ਘੰਟੇ ਲੰਗਰ ਪ੍ਰਸ਼ਾਦਿਆਂ ਦਾ ਚੱਲਦਾ, ਚੌਵੀ ਘੰਟੇ ਚਾਹ ਚੱਲਦੀ ਹੈ।
ਹਾਂ ਨਹੀਂ ਵਾਕਿਆ ਵਾਕਿਆ ਅਸੀਂ ਜਦੋਂ ਵੀ ਉਹਨਾਂ ਨੇ ਬਾਈ ਉਹਨਾਂ ਕੋਈ ਇੱਥੇ ਹੁੰਦੇ ਸਮਝ ਲਓ।
ਹਾਂਜੀ, ਬਾਬੇ ਦੀ ਕਿਰਪਾ ਤੇ ਆਸੇ-ਪਾਸੇ ਦੇ ਪਿੰਡ ਭਾਈ ਮਦਦ ਕਰਵਾਉਂਦੇ ਨਾਲ।
ਨਹੀਂ ਬਹੁਤ ਵਧੀਆ ਗੱਲ ਹੈ ਜੀ, ਬਹੁਤ ਚੰਗੀ ਗੱਲ ਆ। ਤੇ ਅਸੀਂ ਜਿੰਨੇ ਵਾਰੀ ਬਾਈ ਖਨੌਰੀ ਤਾਂ ਤੁਹਾਨੂੰ ਪਤਾ ਤੀਜੀ ਵਾਰ ਆ ਚੁੱਕੇ ਹਨਾ, ਤੇ ਅਸੀਂ ਹਮੇਸ਼ਾ ਹੀ ਬਾਈ ਉਹਨਾਂ ਕੋਲ ਇੱਥੇ ਪ੍ਰਸ਼ਾਦਾ ਛਕਦੇ, ਇੱਥੇ ਹੀ ਚਾਹ ਪਾਣੀ। ਤੇ ਬਾਈ ਲੁਹਾਮ ਵਾਲੇ ਹਨਾ ਬਾਈ ਆਏ ਫਿਰ ਸਬਜ਼ੀ ਬਣ ਰਹੀ ਬਾਪੂ ਜੀ ਗਾਜਰਾਂ ਦੀ ਹੈ।
ਹਾਂਜੀ, ਗਾਜਰਾਂ ਵੀ ਬਣੂਗੀ ਜੀ, ਚਟਨੀ ਵੀ ਬਣੂਗੀ।
ਠੀਕ ਆ ਜੀ, ਨਾਲ ਚਟਨੀ ਬਣੂਗੀ ਹੈ।
ਹਾਂਜੀ ਹਾਂਜੀ।
ਦੇਖੋ ਵੀ ਫਿਰ ਪੂਰਾ। ਤੇ ਬਾਈ ਹੁਣ ਚਾਹ ਚੂ ਬਣਾਤੀ ਬਾਈ ਨੇ। ਬਾਈ ਜੋਤ ਕੀ ਹਾਲ ਆ?
ਚੜ੍ਹਦੀ ਕਲਾ ਜੀ, ਬਾਬੇ ਦੀ ਕਿਰਪਾ।
ਵਧੀਆ, ਚਾਹ ਫਿਰ ਪਾ ਹੈ। ਲਓ ਜੀ, ਇਹ ਸਬਜ਼ੀ ਰਾਤ ਵਾਲੀ ਗਰਮ ਕਰ ਰਹੇ।
ਹਾਂਜੀ, ਕੇਰਾਂ ਇਹਨਾਂ ਚਲਾ ਦਾਂਗੇ ਜੀ, ਮੁੜ ਕੇ ਫਿਰ ਦੁਬਾਰਾ ਸਬਜ਼ੀ ਬਣਦੇ ਬਣਦੇ ਟਾਈਮ ਲੱਗ ਜਾਂਦਾ ਜੀ।
ਠੀਕ ਠੀਕ ਹੈ, ਠੀਕ ਆ।
ਇਸ ਕਰਕੇ ਕੇਰਾਂ ਜਿਹੜੇ ਆਉਂਦੇ ਆ ਰਾਤ ਨੂੰ, ਉਹਨਾਂ ਨੂੰ ਇਹ ਵਰਤਾ ਦਿੰਦੇ, ਮੁੜ ਕੇ ਫਿਰ ਦੁਬਾਰਾ ਚੱਲ ਪੈਂਦਾ ਲੰਗਰ।
ਹਾਂਜੀ ਨਹੀਂ ਸਹੀ ਸਹੀ ਹੈ, ਸਹੀ ਹੈ। ਤੇ ਵੇਖੋ ਬਈ ਪੂਰੇ ਬਹੁਤ ਵਧੀਆ ਪ੍ਰਬੰਧ ਆ ਜੀ ਲੰਗਰ ਦਾ, ਲੰਗਰ ਦੀ ਕਿਤੇ ਘਾਟ ਆਉਂਦੀ ਨਹੀਂ ਜੀ, ਮਤਲਬ ਹੀ ਨਹੀਂ।
ਬਹੁਤ ਸੋਹਣਾ ਲੰਗਰ ਦਾ ਪ੍ਰਬੰਧ ਚਲਾ ਰਿਹਾ।
ਬਾਬਾ ਖਿੱਚੇ ਤੈਨੂੰ।
ਆਪਣਾ ਬਾਈ ਆਪਣੀਆਂ ਵੀਡੀਓ ਵੀਡੀਓ ਦੇਖਦਾ ਹੁੰਦਾ ਇੰਸਟਾਗ੍ਰਾਮ ਤੇ। ਬਾਈ ਕੀ ਨਾਂ? ਅਜੇਪਾਲ। ਅਜੇਪਾਲ, ਕਿਹੜਾ ਪਿੰਡ ਸੀ ਬਾਈ? ਲਾਲ ਬਾਈ ਹਨਾ। ਚਲੋ ਬਾਈ ਇਦਾਂ ਖੁਸ਼ੀ ਹੁੰਦੀ ਜਦੋਂ ਬੰਦੇ ਇਦਾਂ ਦੇ ਮਿਲਦੇ ਆਪਾਂ ਨੂੰ ਹਨਾ।
ਤੇ ਬਹੁਤ ਬਹੁਤ ਧੰਨਵਾਦ ਬਾਈ। ਚਲਾ ਹਨਾ, ਹੋਰ ਆਪਾਂ ਕੋਈ ਜਾਣਦੇ ਤਾਂ ਹੈ ਨਹੀਂ ਹਨਾ।
ਤੁਹਾਡਾ ਵੀ ਬਈ ਬਾਲਾ ਬਾਲਾ।
ਤੇ ਇਦਾਂ ਹੀ ਬਾਈ ਵੀਡੀਓ ਵੇਖ ਕੇ ਬੰਦੇ ਮਿਲਦੇ ਆ।
ਹਾਂ ਹਾਂ,
ਤੇ ਇਹ ਬਾਈ ਅੱਜ ਖਨੌਰੀ ਬਾਰਡਰ ਤੇ ਕਿੰਨੇ ਦਿਨ ਹੋ ਗਏ ਬਾਈ ਅੱਜ?
ਹਾਂਜੀ ਹਾਂ ਬਈ, ਮੈਨੂੰ ਹਫਤਾ ਹੋ ਗਿਆ ਇੱਕ।
ਦੇਖੋ ਬਈ, ਇਹ ਵੀ ਮੁੰਡਾ ਨੌਜਵਾਨ ਆ, ਹਫਤਾ ਹੋ ਗਿਆ ਹਨਾ। ਤੇ ਆਪਣੇ ਨੌਜਵਾਨ ਜਿਹੜੇ ਘਰਾਂ 'ਚ ਬੈਠੇ ਆ ਨਾ ਬਾਈ ਮੇਰੀ, ਉਹਨਾਂ ਨੂੰ ਇਹੀ ਅਪੀਲ ਆ ਹਨਾ ਬਾਈ ਅਜੇਪਾਲ ਹਨਾ।
ਹਾਂ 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 ਬਈ,
ਤੇ ਕਿੰਨੇ ਜਣੇ ਆਏ ਮੁੰਡੇ ਤੁਸੀਂ ਬਾਈ?
ਅਸੀਂ ਬਈ ਦੋ ਜਣੇ ਬੈਠੇ ਆ, ਹਫਤਾ ਹੋ ਗਿਆ। ਮੰਨ ਲਾ ਅ, ਇੱਕ ਅੰਕਲ ਆ ਮੇਰਾ, ਉਹ ਉਹ ਵੀ ਪਹਿਲਾਂ ਆਇਆ ਸੀਗਾ, ਉਹ ਮੰਨ ਲਾ ਦੋ ਦਿਨ ਰਹਿ ਕੇ ਫੇਰ ਫੇਰ ਨਾਲ ਆ ਗਿਆ ਮੇਰੇ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ। ਨਹੀਂ ਕੋਈ ਗੱਲ ਨਹੀਂ ਬਈ, ਬਹੁਤ ਵਧੀਆ। ਚਲੋ ਇਹੀ ਆਪਾਂ ਨੌਜਵਾਨਾਂ ਨੇ ਹੀ ਕਰਨਾ, ਕਿਉਂਕਿ ਬਾਪੂ ਨੇ ਤਾਂ ਹੁਣ ਸਮਝ ਲਓ ਵੀ ਆਦਾ ਇੱਕ ਸਾਨੂੰ ਬਹਿ ਕੇ ਸੇਧ ਹੀ ਦੇਣੀ ਵੀ ਇੱਥੋਂ ਐਂ ਕਰ ਲਓ, ਐਂ ਕਰ ਲਓ ਹਨਾ।
ਹਾਂ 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 ਹੁਣ ਤਾਂ ਬਈ ਅੱਗੇ ਨਾਲੋਂ ਬਹੁਤ ਇਕੱਠ ਹੋ ਗਿਆ, ਬਹੁਤ ਜ਼ਿਆਦਾ।
ਤੇ ਹੁਣ ਸੰਭਾਲਣਾ ਤਾਂ ਨਹੀਂ, ਇਕੱਠ ਤਾਂ ਬਹੁਤ ਜ਼ਿਆਦਾ ਬਈ ਸ਼ੰਭੂ ਸੌਰੀ ਖਨੌਰੀ ਬਾਰਡਰ ਤੇ ਬਹੁਤ ਜ਼ਿਆਦਾ ਇਕੱਠ ਹੋ ਰਿਹਾ, ਬਹੁਤ ਜ਼ਿਆਦਾ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹਾਂ, ਬਹੁਤ ਜ਼ਿਆਦਾ ਇਕੱਠ ਹੋ ਗਿਆ।
ਅੱਜ ਵੀ ਤੁਹਾਨੂੰ ਪਤਾ ਇੱਕ ਸੌ ਗਿਆਰਾਂ ਬੰਦਿਆਂ ਦਾ ਜਿਹੜਾ ਬਹਿਣਾ ਇੱਥੇ ਮਰਨ ਵਰਤ ਦੇ ਵੀਰੇ ਅੱਗੇ ਜਮਾ ਜਿੱਥੇ ਬੈਰੀਅਰ ਲੱਗੇ ਆ, ਜਿੱਥੇ ਫੌਜ ਖੜੀ ਉੱਥੇ ਵੀਰੇ ਇੱਕ ਸੌ ਗਿਆਰਾਂ ਬੰਦਿਆਂ ਨੇ ਅੱਜ ਬਹਿਣਾ।
ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਤੁਸੀਂ ਵੇਖਿਆ ਨਾ ਖਬਰ ਸਾਰਿਆਂ ਨੇ ਦੇਖ ਲਈ ਹੋਣੀ ਹੈ ਨਾ।
ਹਾਂ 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 ਹਾਂ
ਤੇ ਬਾਕੀ ਆਪਾਂ ਧੰਨਵਾਦ ਕਰਦੇ ਹਾਂ ਨੌਜਵਾਨਾਂ ਦਾ ਬਾਈ। ਇਹੀ ਬਾਈ ਵੀ ਜਿਵੇਂ ਕਹਿੰਦਾ ਵੀ ਨੌਜਵਾਨ ਵੱਧ ਤੋਂ ਵੱਧ ਪਹੁੰਚੋ ਹਨਾ ਬਾਈ।
ਹਾਂ, ਨੌਜਵਾਨ ਵੱਧ ਤੋਂ ਵੱਧ ਪਹੁੰਚੋ, ਫੇਰ ਹੀ ਆਪਾਂ ਅੱਗੇ ਵਧਾਂਗੇ।
ਹਾਂ ਬਾਈ, ਇਹ ਅਜੇਪਾਲ ਬਾਈ, ਲਾਲ ਬਾਈ, ਲਾਲ ਬਾਈ ਪਿੰਡ ਬਾਈ ਕਿਹੜਾ ਜ਼ਿਲ੍ਹਾ?
ਹਾਂਜੀ, ਲਾਲ ਬਈ, ਲਾਲ ਬਈ, ਗਿੱਦੜਬਾਹਾ, ਗਿੱਦੜਬਾਹਾ ਵਿੱਚ ਜ਼ਿਲ੍ਹਾ ਮੁਕਤਸਰ ਸਾਹਿਬ, ਗਿੱਦੜਬਾਹੇ ਦੇ ਨਾਲ ਹੀ ਹੈ ਪਿੰਡ ਆਪਣਾ।
ਜ਼ਿਲ੍ਹਾ ਮੁਕਤਸਰ, ਗਿੱਦੜਬਾਹੇ ਚ ਵੀਰੇ ਲਾਲ ਬਾਈ ਪਿੰਡ ਬਾਈ ਦਾ। ਬਾਈ ਬਹੁਤ ਬਹੁਤ ਧੰਨਵਾਦ, ਇਹੋ ਜਿਹੇ ਬਾਈ ਆਉਂਦੇ ਰਹਿਣ ਹਨਾ ਇੱਥੇ।
ਹਾਂ ਹਾਂ ਹਾਂ।
ਲਓ ਵੀ ਮਿੱਤਰੋ, ਤੜਕੇ ਤੜਕੇ ਪਰੌਠੇ ਚਾਹ ਵਾਲੇ, ਚਾਹ ਨਾ ਸੌਰੀ, ਦੇਖ ਸਕਦੇ ਤੁਸੀਂ
ਆ ਜਾਓ ਵਾਹਿਗੁਰੂ, ਗਰਮੋ ਗਰਮ ਪਰੌਠਾ ਛਕ ਕੇ ਜਾਣਾ, ਬਾਬੇ ਨਾਨਕ ਦੇ ਭੰਡਾਰੇ ਛਕ ਕੇ ਜਾਣੇ।
ਬਾਪੂ ਲੈ ਵਾਲੇ ਕੋਈ ਉਹ ਬਾਈ ਪਰੌਠੇ ਚੱਲੀ ਜਾਂਦੇ ਸੁਬਾਹ ਸੁਬਾਹ ਬਾਬੇ ਨਾਨਕ ਦੇ ਹਨਾ।
ਆ ਜਾਓ ਵਾਹਿਗੁਰੂ, ਗਰਮੋ ਗਰਮ ਪਰੌਠੇ ਛਕ ਕੇ ਜਾਣੇ।
ਦੇਖ ਸਕਦੇ ਤੁਸੀਂ ਚਾਹ ਨਾ
ਆਜੋ ਬਾਪੂ ਜੀ, ਗਰਮੋ ਗਰਮ, ਗਰਮੋ ਗਰਮ।
ਚੱਕ ਦੇ ਵੱਡੇ ਬਾਪੂ ਕਹਿੰਦਾ ਹਨਾ। ਹੂੰ, ਸਹੀ ਹੈ ਸਹੀ ਹੈ ਸਹੀ ਹੈ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡੇ ਸਾਡੇ ਤੇ।
ਦੇਖ ਸਕਦੇ ਵੀ ਇਹ ਗੁਰੂ ਕੇ ਲੰਗਰ ਕਦੇ ਨਹੀਂ ਮੁੱਕਣੇ ਕਿ ਨਹੀਂ ਬਾਪੂ ਜੀ?
ਹਾਂਜੀ ਬਾਪੂ ਜੀ, ਸਦਾ ਬਾਪੂ ਦੇ ਕਹਿੰਦੇ ਬਾਬੇ ਨਾਨਕ ਦੇ ਭੰਡਾਰੇ ਸਦਾ ਚੱਲਦੇ ਰਹਿਣੇ ਆ।
ਹਾਂਜੀ ਹਾਂਜੀ, ਵੇਖੋ ਚਾਹ ਨਾਲ ਪਰੌਠੇ, ਕਿਹੜੇ ਕਾਹਦੇ ਪਰੌਠੇ ਬਾਈ ਇਹ?
ਆਲੂ ਗੋਭੀ ਮੇਥੀ ਵਾਲੇ ਪਰੌਠੇ।
ਆਲੂ ਗੋਭੀ, ਠੀਕ ਹੈ ਠੀਕ ਹੈ, ਦੇਖ ਸਕਦੇ ਤੁਸੀਂ ਬਾਈ। ਜੀ ਮਿੱਤਰੋ, ਤੁਹਾਨੂੰ ਦੱਸਿਆ ਵੀ ਅੱਜ ਜਿਹੜਾ ਪੰਦਰਾਂ ਜਨਵਰੀ ਹੈ ਤੇ ਇੱਕ ਸੌ ਗਿਆਰਾਂ ਬੰਦਿਆਂ ਦਾ ਜਥਾ ਸਾਹਮਣੇ ਤੁਸੀਂ ਵੇਖ ਰਹੇ ਪਿੱਛੇ ਬੈਠਣਾ, ਇੱਥੇ ਹੀ ਬੈਠਣਾ ਨਾ ਬਾਪੂ ਜੀ। ਤੇ ਬਾਕੀ ਆਪਾਂ ਸਾਰੇ ਨਾਲ ਹੀ ਆਉਣਾ ਸਾਰਿਆਂ ਨੇ ਬਾਈ। ਤੇ ਅੱਜ ਇਹੀ ਕਹਿੰਦੇ ਵੀ ਅੱਜ ਕੁਛ ਮਰਜ਼ੀ ਹੋਵੇ, ਇੱਥੇ ਗੋਲੇ ਚੱਲਣ ਗੈਸ ਦੇ, ਚਾਹੇ ਗੋਲੀਆਂ ਚੱਲਣ ਪਲਾਸਟਿਕ ਦੀਆਂ, ਤੇ ਚਾਹੇ ਮਿੱਤਰੋ ਕੁਛ ਵੀ ਚੱਲੇ, ਸਾਰਿਆਂ ਨੇ ਬਈ ਨਾਲ ਹੀ ਆਉਣਾ, ਇੱਥੇ ਇੱਥੇ ਹੀ ਹੋਵਾਂਗੇ ਅੱਜ, ਠੀਕ ਆ। ਕੁਛ ਮਰਜ਼ੀ ਹੋ ਜੇ, ਘਰੋਂ ਆਏ ਆ ਜਿਆਦਾ ਜਿੱਤ ਕੇ ਮੁੜਨਾ, ਤੇ ਜਾਂ ਜਿਵੇਂ ਬਾਪੂ ਨਹੀਂ ਸਾਰੇ ਕਹਿੰਦੇ ਬਾਪੂ ਜਾਂ ਮਰ ਕੇ ਮੁੜਨਾ, ਦੋ ਗੱਲਾਂ। ਤੇ ਮਿੱਤਰੋ ਇਹ ਗੱਲ ਇੱਕ ਆ, ਜੇ ਬੰਦੇ ਹਰੇਕ ਪਿੰਡ ਚੋਂ ਕੋਈ ਚਾਰ ਆਇਆ, ਕੋਈ ਪੰਜ ਆਇਆ, ਕੋਈ ਦਸ ਆਇਆ, ਪਰ ਨਾ ਸਾਰੇ ਪਿੰਡ ਦਾ ਹੋਣਾ। ਤੇ ਮੇਰੀ ਇਹੀ ਰਿਕੁਐਸਟ ਤੇ ਬੇਨਤੀ ਆ ਭਰਾਵੋ ਪਿੰਡ ਵਾਲਿਆਂ ਨੂੰ, ਜਿੰਨੇ ਵੀ ਆ ਭਰਾਵੋ, ਜ਼ਰੂਰ ਹੈਲਪ ਕਰਿਆ ਕਰੋ। ਜਿਹੜੇ ਬੰਦੇ ਤੁਹਾਡੇ ਪਿੰਡੋਂ ਆਉਂਦੇ ਨਾ, ਉਹਨਾਂ ਦੀ ਸਪੋਰਟ ਕਰਿਆ ਕਰੋ, ਮਦਦ ਕਰਿਆ ਕਰੋ ਕਿਸੇ ਵੀ ਰੂਪ ਦੇ ਵਿੱਚ। ਇਹ ਨਾ ਸੋਚਿਆ ਕਰੋ ਕਿਉਂਕਿ ਪਿੰਡ ਸਾਰੇ ਦਾ ਨਾਂ ਬਣਨਾ ਮਿੱਤਰੋ। ਅੱਜ ਜੀ ਮੰਨ ਲਓ ਇੱਥੇ ਜਿੰਨੇ ਵੀ ਬੰਦੇ ਹੋਣਗੇ ਅੱਜ ਇੱਥੇ ਬੈਠਣਾ, ਤੁਹਾਨੂੰ ਪਤਾ ਕੁਛ ਵੀ ਹੋ ਸਕਦਾ ਇੱਥੇ, ਕਿਉਂਕਿ ਫੌਜ ਵੀ ਆਦਾ ਤੁਸੀਂ ਦੇਖ ਸਕਦੇ ਪੂਰੀ ਤਿਆਰੀ 'ਚ ਆ, ਠੀਕ ਆ। ਕੁਛ ਵੀ ਹੋ ਸਕਦਾ ਇੱਥੇ ਹਨਾ, ਪਰ ਨਾ ਤਾਂ ਮਿੱਤਰੋ ਸਾਡੇ ਪਿੰਡ ਦੇ ਬੰਦੇ, ਫਲਾਨੇ ਪਿੰਡ ਦੇ ਬੰਦੇ ਵੀ ਫਲਾਨੇ ਥਾਂ ਤੇ ਉਹ ਵੱਲੋਂ ਅੱਗੇ ਗੋਲਿਆਂ 'ਚ ਗੋਲੀਆਂ 'ਚ ਚੱਲੀ ਜਾਂਦੇ ਆ। ਸੋ ਭਰਾ ਮੇਰੇ ਸਪੋਰਟ ਜ਼ਰੂਰ ਵੱਧ ਤੋਂ ਵੱਧ ਕਰ। ਪੂਰੀ ਫੋਰਸ ਵੀ ਤਿਆਰ ਆ ਮਿੱਤਰੋ।
ਦੇਖੋ ਵੀ ਇਧਰੋਂ ਤਿਆਰੀਆਂ ਪੂਰੀਆਂ। ਪੰਦਰਾਂ ਜਨਵਰੀ ਨੂੰ ਇੱਕ ਸੌ ਗਿਆਰਾਂ ਬੰਦਿਆਂ ਦਾ ਜਿਹੜਾ ਜਥਾ ਆਪਣਾ ਬੈਠਣਾ ਅੱਗੇ ਮਰਨ ਵਰਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਤੇ ਸਰਕਾਰ ਨੇ ਵੀ ਆਪਦਾ ਜੋ ਆ ਫੋਰਸ ਪੂਰੀ ਲਾ ਦਿੱਤੀ ਆ। ਇੰਨੀ ਫੋਰਸ ਪਰਲੇ ਪਾਸੇ ਘੱਟੋ ਘੱਟ ਪੰਜ ਛੇ ਸੌ ਬੰਦਾ ਫੋਰਸ ਦਾ, ਪਰ ਜਿੰਨੀਆਂ ਵੀ ਆਪਣੀਆਂ ਜਥੇਬੰਦੀਆਂ ਦੇ ਆਗੂ ਆ ਜਾਂ ਜਿੰਨੇ ਮੈਂਬਰ ਆ ਸਾਰੇ ਆਉਣਗੇ ਇੱਥੇ। ਸਾਰੇ ਆ ਕੇ ਆਪਾਂ ਜਿਹੜੇ ਇੱਕ ਸੌ ਗਿਆਰਾਂ ਬੰਦਿਆਂ ਨੂੰ ਬਿਠਾਉਣਾ ਆਪਾਂ ਪੂਰਾ ਮਰਨ ਵਰਤੇ ਕੰਧ ਦੇ ਨਾਲ ਉੱਥੇ ਜਮਾਂ ਬਾਰਡਰ ਦੇ ਕੋਲ ਬਿਠਾਇਆ ਜਾਊਗਾ, ਠੀਕ ਆ। ਪ੍ਰਸ਼ਾਸਨ ਵੀ ਆਪਦੀ ਫੁੱਲ ਤਿਆਰੀ 'ਚ ਆ ਤੇ ਆਪਣੇ ਯੂਨੀਅਨ ਵਾਲੇ ਬੰਦੇ ਵੀ ਫੁੱਲ ਵਰਕਰ ਤਿਆਰੀ 'ਚ ਆ, ਠੀਕ ਆ, ਤੇ ਜ਼ਰੂਰ ਬਿਠਾਇਆ ਜਾਊਗਾ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਅੱਜ ਗੰਦੀਆਂ ਸਰਕਾਰਾਂ ਦੀਆਂ ਨੀਤੀਆਂ ਜਦੋਂ ਦੇਖਦੇ ਮਿੱਤਰੋ ਰਾਜੇ ਗੰਦੇ ਹੋ ਜਾਣ ਨਾ ਤੇ ਸਮਝ ਲਓ ਦੱਸੋ। ਤੇ ਅੱਜ ਜਿਹੜੇ ਘਰਾਂ 'ਚ ਬੈਠੇ ਹੁਣ ਤੁਸੀਂ ਦੇਖ ਸਕਦੇ ਆ, ਹੁਣ ਤਾਂ ਨਹੀਂ ਕੋਈ ਇੱਥੇ ਲੰਗਰ ਛਕਦਾ, ਹੁਣ ਤਾਂ ਨਹੀਂ ਕੋਈ ਕਿਸੇ ਕਹਿ ਸਕਦੇ ਕਿਸੇ ਨੂੰ ਵੀ ਵਿਹਲੇ ਬੈਠੇ ਆ, ਹੁਣ ਤਾਂ ਦੇਖ ਲਓ ਤੁਹਾਡੇ
ਆਮੋ ਸਾਹਮਣੇ।
ਤੇ ਆ ਮਿੱਤਰੋ ਤੁਸੀਂ ਦੇਖ ਸਕਦੇ ਮਾਹੌਲ, ਸਰਕਾਰ ਕੋਲੇ ਆ ਗੰਦੇ ਕੰਮਾਂ ਲਈ ਪੈਸਾ ਹੈਗਾ ਇਹਨਾਂ ਇਕੱਠ ਕਰਨ ਨੂੰ।
ਗਰੁੱਪਾਂ 'ਚ ਬਣਾ ਕੇ ਵੀਡੀਓ ਪਾ ਦਿਓ। ਹੁਣ ਕਿ ਬਾਹਰ ਬਹਿਣਾ ਉੱਥੇ ਕੰਧ ਕੋਲ ਬਹਿਣ ਨਹੀਂ ਦਿੰਦੇ, ਫਟਾਫਟ ਆ ਜਾਂਦਾ।
ਤੇ ਲਓ ਵੀ ਮਿੱਤਰੋ, ਅੱਜ ਆਪਾਂ ਪੰਜਵੇਂ ਦਿਨ ਪੰਦਰਾਂ ਤਰੀਕ ਨੂੰ ਖਨੌਰੀ ਬਾਰਡਰ ਤੋਂ ਆਦਾ ਜਿਹੜਾ ਇੱਕ ਸੌ ਗਿਆਰਾਂ ਬੰਦਿਆਂ ਦਾ ਜਥਾ ਬੈਠਣਾ ਸੀ, ਤੁਹਾਨੂੰ ਦਿਖਾਇਆ ਸੀ ਸਾਰਾ ਵਿੱਚ ਵੀ ਅੱਜ ਪੁਲਿਸ ਪੁਲਿਸ ਵੀ ਆਈ ਸੀ, ਸਾਰਾ ਵਾਧੂ ਕੰਮ ਸੀ ਹਨਾ, ਉੱਤੇ ਗਰਮ ਸੀ ਕੰਮ। ਤੇ ਅੱਜ ਹੁਣ ਆਪਾਂ ਇੱਕ ਸੌ ਗਿਆਰਾਂ ਜਥਾ ਦਾ ਬੰਦਾ ਬਿਠਾਉਣ ਤੋਂ ਬਾਅਦ ਚਾਰ ਵਜੇ ਪੂਰੇ ਰਵਾਨਗਾ ਸੌਰੀ ਰਵਾਨ ਰਵਾਨਾ ਹੋ ਗਏ ਆ ਪਿੰਡ ਨੂੰ। ਤੇ ਹਨਾ ਬਾਪੂ, ਆਪਣਾ ਕਿ ਪੰਜਾਂ ਦਿਨਾਂ ਦਾ ਕੰਮ ਅੱਜ ਕੰਪਲੀਟ ਹੋ ਗਿਆ।
ਹਾਂਜੀ, ਪੰਜਾਂ ਦਿਨਾਂ ਦਾ।
ਹਾਂਜੀ, ਅਸੀਂ ਸ਼ੰਭੂ ਬਾਰਡਰ ਵੀ ਜਾਏ ਆ ਬਾਈ, ਸ਼ੰਭੂ ਬਾਰਡਰ ਤੋਂ ਖਨੌਰੀ ਗਏ, ਖਨੌਰੀੋਂ ਹੁਣ ਵਾਪਸੀ ਜਾ ਰਹੇ ਤੇ ਹੁਣ ਅਸੀਂ ਮੰਨ ਲਾ ਪਹੁੰਚ ਗਏ ਹਾਂ ਸੰਗਰੂਰ ਪਹੁੰਚਣ ਵਾਲੇ ਆ। ਤੇ ਇਹ ਆਪਣਾ ਸੀਗਾ ਪੰਜਾਂ ਦਿਨਾਂ ਦਾ ਜੋ ਕਿ ਕਿਸਾਨਾਂ ਦੇ ਹੱਕ 'ਚ ਜਾਂ ਪੰਜਾਂ ਦਿਨਾਂ ਦਾ ਟ੍ਰਿਪ ਹੀ ਲਾ ਲਓ, ਸਮਝ ਲਓ ਕੁਝ ਵੀ ਲਾ ਲਓ ਵੀਰੇ।